ਕਿਵੇਂ ਲੱਗੀ?
ਵਧੀਆ।
ਤੈਨੂੰ ਓਏ?
ਹੋਰ।
ਇਹ 'ਚ ਕੀ ਆ ਮੰਮੀ?
ਬਿਸਕੁਟ।
ਆਹ ਕਿਹੋ ਜਿਹੇ ਬਿਸਕੁਟ ਨੇ?
ਦੋ ਨੇ।
ਦੋ ਬਿਸਕੁਟ ਨੇ?
ਹੂੰ।
ਤੁਹਾਡੀ ਭੈਣ ਦੀ।
ਦੋ ਹੀ ਨੇ ਲੱਗੇ।
ਉਹ ਲੈ, ਆ ਸਾਰੀ ਡੱਬੀ ਜੀ ਬਿਸਕੁਟ ਦੋ ਨੇ।
ਖਾ ਲੈ।
ਇਹਦਾ ਮਤਲਬ ਵੀ ਵਧੀਆ ਹੋਣਗੇ ਇਹ।
ਕੀ ਪਤਾ।
ਪੇੜੇ ਜਿਹੇ ਲੱਗਦੇ ਨੇ ਨਾ।
ਹੂੰ।
ਸਾਰੀ ਡੱਬੀ 'ਚ ਬਿਸਕੁਟ ਦੋ ਨੇ ਯਾਰ।
ਹੋਰ ਦੋ ਹੀ ਨੇ ਤਾਂ ਖੋਲੀ।
ਹਾਈਡ ਹਾਂ।
ਖੋਲੀ ਜਾਏਗੀ ਤਾਂ ਟਰੇ ਹੈ, ਟਰੇ 'ਚ ਦੋ ਹੀ ਬਿਸਕੁਟ ਹੁੰਦੇ ਨੇ।
ਵਿੱਚ ਜੈਮ ਜੀ ਆ।
ਹੂੰ।
ਆਹ ਤਾਂ ਜਮੀ ਹੱਦ ਹੋ ਗਈ, ਦੋ ਬਿਸਕੁਟ ਆ।
ਠੱਗੋ ਠੱਗ ਦੁਨੀਆ।
ਹੂੰ।
ਠੱਗੋ ਠੱਗੀ ਹੈ।
ਐਡੀ ਡੱਬੀ 'ਚ ਦੋ ਬਿਸਕੁਟ ਆ।
ਹੂੰ।
ਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇਸ ਟਾਈਮ ਖੜੇ ਆਪਾਂ ਰੋਡ ਦੇ ਉੱਤੇ, ਵੱਡੇ ਹਾਈਵੇ ਰੋਡ ਦੇ ਉੱਤੇ। ਸੋ ਇੱਥੋਂ ਬਰਨਾਲਾ 7 ਕਿਲੋਮੀਟਰ, ਚੰਡੀਗੜ੍ਹ 183 ਕਿਲੋਮੀਟਰ ਤੇ ਬਠਿੰਡਾ ਹੈਗਾ ਹੈ 68 ਕਿਲੋਮੀਟਰ। ਆਪਾਂ ਬਰਨਾਲੇ ਤੋਂ ਮੋਗੇ ਵਾਲੀ ਸਾਈਡ ਖੜੇ ਆ, ਯਾਨੀ ਕਿ ਹਾਂ ਬਰਨਾਲੇ ਤੋਂ 7 ਕਿਲੋਮੀਟਰ ਮੋਗੇ ਵਾਲੀ ਸਾਈਡ ਆ, ਵੱਡੇ ਰੋਡ ਤੇ ਖੜੇ ਸੀ। ਤਾਂ ਖੜਾ ਘੋੜਾ ਆਪਾਂ ਭਾਣਜੇ ਨੂੰ ਛੱਡਣ ਆਏ ਸੀ, ਉਹਨੇ ਅੱਜ ਪਿੰਡ ਆਉਣਾ ਸੀ। ਉਹ ਕਹਿੰਦਾ ਮਾਮਾ ਮੈਨੂੰ ਛੱਡਿਆ, ਤਾਂ ਉਹਨੂੰ ਆਪਾਂ ਪੱਖੋ ਕੈਂਚੀਆਂ ਤੱਕ ਲਾ ਕੇ ਤਾਂ ਹੁਣ ਆਪਾਂ ਵਾਪਸੀ ਦੀ ਤਿਆਰੀ ਕਰਤੀ। ਸੰਗਰੂਰ ਆਪਾਂ ਨੂੰ ਥੋੜਾ ਜਿਹਾ ਕੰਮ ਆ, ਪਹਿਲਾਂ ਚੱਲਦੇ ਆ ਸੰਗਰੂਰ, ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਆਪਾਂ ਨੂੰ ਇਨਫੈਕਸ਼ਨ ਹੋਈ ਪਈ ਆ ਲੀਵਰ ਦੀ, ਟੈਸਟ ਜੇ ਕਰਾਏ ਨੇ, ਦੇਖਦੇ ਆ ਉਹਦੇ ਵਿੱਚ ਕੀ ਆਊਗਾ, ਉਹ ਟੈਸਟ ਦੇਖ ਕੇ ਪਤਾ ਲੱਗੂ। ਸੋ ਆਓ ਚੱਲਦੇ ਆ। ਪਹਿਲਾਂ ਘੋੜਾ ਆਪਣਾ ਰੈਡੀ ਹੈ। ਸੋ ਅੱਜ ਆਪਾਂ ਕੱਪੜਾ ਕੁੱਪੜਾ ਮਾਰਿਆ ਨਹੀਂ, ਹੱਕ ਲਿਆਂਦਾ, ਕਿਉਂਕਿ ਜਦੋਂ ਹਾਂ ਕਾਫੀ ਸਮੇਂ ਦਾ ਇਹ ਅੰਦਰ ਹੀ ਖੜਾ ਸੀਗਾ। ਇਹਦੇ ਮੂਹਰਲੇ ਡਿਸਕ ਬ੍ਰੇਕ ਖਰਾਬ ਹੋ ਗਏ, ਜਾਮ ਹੋ ਗਏ ਸੀ, ਉਹ ਫ੍ਰੀ ਕੀਤੇ ਹੋਏ ਨੇ। ਚਲੋ ਚੱਲਦੇ ਆ ਕਿਰਾਂ। ਸੋ ਚੱਲਦੇ ਆ ਪਹਿਲਾਂ ਉਹ ਬਰਨਾਲਾ, ਬਰਨਾਲੇ ਦੇ ਬਾਹਰ ਬਾਹਰ ਦੀ ਚੱਲਾਂਗੇ ਆਪਾਂ, ਬਾਈਪਾਸ ਹੋ ਕੇ ਚੱਲਾਂਗੇ, ਕਿਉਂਕਿ ਜੇ ਆਪਾਂ ਬਰਨਾਲੇ ਦੇ ਅੰਦਰਲੀ ਸਾਈਡ ਦੀ ਚੱਲਾਂਗੇ ਤਾਂ ਉੱਥੇ ਰਸ ਬਹੁਤ ਆਉਂਦਾ, ਭੀੜ ਬਹੁਤ ਜ਼ਿਆਦਾ ਹੁੰਦੀ ਆ, ਬਾਜ਼ਾਰ ਦੇ ਵਿੱਚ ਦੀ ਲੰਘਣਾ ਮੁਸ਼ਕਲ ਹੋ ਜਾਂਦਾ। ਸ਼ਾਇਦ ਪਿੰਡ ਆਊਗਾ ਇੱਕ ਪਹਿਲਾਂ ਖੁੱਡੀ ਕਲਾਂ ਸ਼ਾਇਦ, ਕਿਉਂਕਿ ਇਹ ਛੋਟਾ ਜਿਹਾ ਪਿੰਡ ਆ, ਇਹਦਾ ਨਾਂ ਸ਼ਾਇਦ ਹੀ ਹੋਵੇ, ਮੈਨੂੰ ਪਤਾ ਵੀ ਖੁੱਡੀ ਕਲਾਂ ਲੱਗਦਾ। ਬਾਕੀ ਜਾ ਕੇ ਦੇਖਦੇ ਆ। ਬਸ ਇੱਕ ਆ ਛੋਟਾ ਜਿਹਾ ਪਿੰਡ ਆਊ ਵਿਚਾਲੇ, ਇਸ ਤੋਂ ਬਾਅਦ ਬਰਨਾਲਾ ਜੇਲ੍ਹ ਦੇ ਕੋਲ ਦੀ ਆਪਾਂ ਬਾਈਪਾਸ ਹੋ ਜਾਂਗੇ, ਉਸ ਤੋਂ ਬਾਅਦ ਫਲਾਈਓਵਰ ਉੱਤੋਂ ਦੀ ਆਪਾਂ ਬਾਈਪਾਸ ਲੰਘ ਜਾਂਗੇ, ਬਾਹਰ ਬਾਹਰ ਦੇ ਨਿਕਲ ਕੇ ਬਰਨਾਲੇ ਦੇ ਬਾਹਰ ਬਾਹਰ ਦੀ ਜਾ ਕੇ ਧਨੌਲੇ ਵਾਲਾ ਰੋਡ ਫੜ ਲਾਂਗੇ। ਵਾਓ, ਬੱਦਲ ਬਾਈ ਹੋਈ ਵੀ ਆ, ਬੱਦਲ ਹੋਏ ਪਏ ਨੇ। ਪੱਤੀ ਸ਼ੇਖਮਾ ਨਾਈ ਵਾਲਾ, ਇੱਧਰ ਹੋਊ ਪਿੰਡ ਨਾਈ ਵਾਲਾ ਸ਼ਾਇਦ। ਇਹ ਪਤਾ ਨਹੀਂ ਕਿਹੜਾ ਪਿੰਡ, ਸ਼ਾਇਦ ਖੁੱਡੀ ਕਲਾਂ ਹੀ ਹੈ, ਇੱਥੇ ਲਿਖਿਆ ਜਿਹਾ ਪੜਿਆ ਸੀ ਮੈਂ ਕਿਤੇ। ਬਾਕੀ ਮੌਸਮ ਵੀ ਅੱਜ ਲੋਟ ਲੱਗਦਾ, ਠੰਡਾ ਹੈ। ਆ ਬਈ ਖੁੱਡੀ ਕਲਾਂ ਹੀ ਹੈ, ਖੁੱਡੀਆਂ ਕਲਾਂ, ਪਤਾ ਨਹੀਂ ਖੁੱਡੀ ਕਲਾਂ ਜਿਹਾ ਪਿੰਡ ਹੈ। ਸੋ ਚੱਲਦੇ ਆ, ਆਪਾਂ ਨੇ ਵੀ ਪਹਿਲਾਂ ਸੰਗਰੂਰ ਜਾਣਾ ਹੈ। ਸੰਗਰੂਰ ਬਹੁਤ ਦੂਰ ਆ ਹਜੇ, ਕਾਫੀ ਵਾਟ ਪਈ ਆ, ਲੱਗ ਜੂ ਆਪਾਂ ਨੂੰ ਘੰਟੇ ਦੇ ਨੇੜੇ ਤੇੜੇ। ਫੇਰ ਸੰਗਰੂਰ ਤੋਂ ਆਪਾਂ ਨੂੰ ਪਿੰਡ ਆਉਣ ਤੇ ਘੰਟੇ ਦੇ ਨੇੜੇ ਤੇੜੇ ਲੱਗੂ। ਹਜੇ 2 ਘੰਟੇ ਲੱਗਣਗੇ, 12 12:15 ਹੋ ਗਏ, 2:30 ਵਜੇ ਦੇ ਨੇੜੇ ਤੇੜੇ ਪਿੰਡ ਪਹੁੰਚਾਂਗੇ ਆਪਾਂ। ਆਹ ਬੋਰਡ ਲੱਗਿਆ ਪਿਆ ਬਰਨਾਲੇ ਨੂੰ, ਜੇ ਤੁਸੀਂ ਅੰਦਰ ਨੂੰ ਐਂਟਰ ਹੋਣਾ ਹੈ ਸੰਗਰੂਰ ਬਾਈਪਾਸ ਬਾਰ-ਬਾਰ ਦੀ ਲੰਘ ਜਾਓ, 46 ਕਿਲੋਮੀਟਰ ਹੈ, 46 46 ਕਿਲੋਮੀਟਰ ਤਾਂ ਆਪਣਾ ਲੱਗ ਜੂ ਅੱਧਾ ਪੌਣਾ ਘੰਟਾ, ਮਾਮੂਲੀ ਗੱਲ ਹੈ, ਘੰਟਾ ਵੀ ਲੱਗ ਸਕਦਾ। ਚਲੋ ਆਪਾਂ ਚੱਲਦੇ ਹਾਂ ਬਾਈਪਾਸ ਬਾਰ-ਬਾਰ ਦੀ। ਉਹ ਨੀਚੋਂ ਦੀ ਲੰਘ ਗਿਆ ਅੰਦਰ ਬਰਨਾਲੇ ਦੇ ਐਂਟਰ ਹੋਣਾ ਜੇ। ਦੇਖੋ ਵਾਹ, ਕਿਆ ਰੋਡ ਆ ਯਾਰ, ਵਾਹ ਕਿਆ ਬਾਤ ਹੈ। ਐਦਾਂ ਦੇ ਰੋਡ ਤੇ ਰਾਈਡ ਕਰਨ ਦਾ ਆਨੰਦ ਹੀ ਬੜਾ ਆਉਂਦਾ ਬਾਈ, ਸਵਾਦ। ਟ੍ਰੈਫਿਕ ਵੀ ਹੈ ਨਹੀਂ, ਇਹ ਬਾਹਰ-ਬਾਹਰ ਦੀ ਬਹੁਤ ਘੱਟ ਟ੍ਰੈਫਿਕ ਚੱਲਦੀ ਆ, ਬਹੁਤ ਜ਼ਿਆਦਾ ਘੱਟ, ਕੋਈ ਕੋਈ ਲੰਘਦਾ ਆਪਣੇ ਵਰਗਾ ਜਿਹਨੇ ਅੱਗੇ ਜਾਣਾ ਹੁੰਦਾ ਸੰਗਰੂਰ ਵੱਲ ਨੂੰ, ਨਹੀਂ ਅਦਰਵਾਈਜ਼ ਜਿੰਨੇ ਹੁੰਦੇ ਨੇ ਪਿਛਲੇ ਰੋਡ ਤੇ ਸਾਰੇ ਕੇਰਾਂ ਬਰਨਾਲੇ ਦੇ ਵਿੱਚ ਐਂਟਰ ਕਰਦੇ ਆ। ਆਪਾਂ ਕਰਨਾ ਨਹੀਂ ਐਂਟਰ, ਆਪਾਂ ਬਾਹਰ-ਬਾਹਰ ਦੀ ਲੰਘਣਾ। ਵਾਹ ਯਾਰ, ਕਿਆ ਬਾਤ ਆ ਬਾਈ, ਬਾਬਾ ਸਵਾਦ ਤਾਂ ਸਵਾਦ ਹੀ ਹੈ। ਕਦੇ ਧੁੱਪ ਕਦੇ ਛਾਂ, ਕਦੇ ਧੁੱਪ ਕਦੇ ਛਾਂ, ਏਦਾਂ ਹੀ ਮੌਸਮ ਚੱਲਦਾ। ਭੀੜ ਵੀ ਬਹੁਤ ਹੈ। ਮੋਟਰਸਾਈਕਲ ਪਤਾ ਨਹੀਂ ਕਿਹੜਾ, ਐਡਵੈਂਚਰ ਜਿਹਾ ਲੱਗਦਾ, ਐਡਵੈਂਚਰ ਜਿਹੇ ਨੀਵੇਂ ਜਿਹੇ ਹੁੰਦੇ ਨੇ। ਸ਼ੀਸ਼ੇ ਬੜੇ ਘੈਂਟ ਲੱਗੇ ਹੋਏ ਨੇ, ਮਿਰਰ ਬਹੁਤ ਤਕੜੇ ਲੱਗੇ ਹੋਏ ਨੇ ਬਈ, ਐਡਵੈਂਚਰ ਹੀ ਹੈ। ਜਮਾ ਟੌਪ ਤੇ ਆ ਗਏ ਆਪਾਂ ਰੋਡ ਦੇ, ਜਮਾ ਪੁਲ ਦੇ। ਇੱਥੋਂ ਬਰਨਾਲਾ ਸਾਈਡ ਸਾਰੀ ਦਿਖਦੀ ਹੈ, ਕਰੋ ਚੈੱਕ, ਸਾਰੀ ਬਰਨਾਲਾ ਸਾਈਡ ਹੈ। ਦੇਖੋ ਵਾਓ, ਕਿਆ ਬਾਤ, ਪਹਾੜਾਂ ਵਾਲੀ ਫੀਲਿੰਗ ਆਉਂਦੀ ਹੈ ਬਾਬੇ, ਜਿੱਦਾਂ ਪਹਾੜਾਂ ਦੇ ਵਿੱਚ ਆਪਾਂ ਹਨਾ ਟਰੈਵਲ ਕਰਦੇ ਫਿਰਦੇ ਹੁੰਦੇ ਆ। ਦੇਖੋ ਯਾਰ ਕਿਆ ਬਾਤ ਆ, ਓ ਕਿਆ ਬਾਤ ਆ ਯਾਰ। ਬਰਨਾਲਾ 3 ਕਿਲੋਮੀਟਰ, ਪਟਿਆਲਾ 96, 96 ਕਿਲੋਮੀਟਰ ਪਟਿਆਲਾ ਇੱਥੋਂ। ਚਲੋ ਪਟਿਆਲੇ ਤਾਂ ਆਪਾਂ ਨਹੀਂ ਜਾਣਾ, ਆਪਾਂ ਜਾਣਾ ਸੰਗਰੂਰ। ਆਹ ਬਰਨਾਲੇ ਨੂੰ ਜੇ ਨੀਚੋਂ ਦੀ ਜਾਣਾ ਹੋਵੇ ਜਾ ਸਕਦੇ ਹੋ, ਪਰ ਆਪਾਂ ਫੇਰ ਬਾਰ ਬਾਰ ਬਾਈਪਾਸ ਹੀ ਚੱਲਾਂਗੇ। ਦੇਖੋ ਯਾਰ, ਜਮਾਂ ਪਹਾੜਾਂ ਵਾਲੀ ਫੀਲਿੰਗ ਆਉਂਦੀ ਆ। ਮੌਸਮ ਵੀ ਪੂਰਾ ਘੈਂਟ ਹੋਇਆ ਪਿਆ ਤੇ ਕਦੇ ਧੁੱਪ ਕਦੇ ਬੱਦਲ, ਕਦੇ ਧੁੱਪ ਕਦੇ ਛਾਂ। ਉਹ ਪੁਲ ਵੀ ਕਿਤੇ ਪੁਲ ਆ ਜਾਂਦਾ, ਕਦੇ ਢਾਲ ਕਦੇ ਚੜ੍ਹਾਈ ਕਦੇ ਢਾਲ। ਫੀਲਿੰਗ ਪੂਰੀ ਉਹੀ ਬਣੀ ਪਈ ਆ ਜਮਾ ਪਹਾੜਾਂ ਵਾਲੀ। ਦੇਖਿਓ ਯਾਰ, ਦੇਖਿਓ, ਆਨੰਦ ਹੀ ਆਊਗਾ। ਪਟਿਆਲਾ, ਸੰਗਰੂਰ, ਓ ਭਾਈ ਸਾਹਿਬ, ਬਠਿੰਡਾ, ਬਠਿੰਡਾ 60 ਕਿਲੋਮੀਟਰ ਰਹਿ ਗਿਆ ਇੱਥੋਂ ਬਈ। ਚਲੋ ਆਪਾਂ ਚੱਲਣਾ ਸੰਗਰੂਰ ਨੂੰ, ਆਪਾਂ ਰੋਡ ਛੱਡ ਦਨੇ ਆ ਇਹ, ਆਪਾਂ ਸਾਈਡ ਦੀ ਹੋ ਜਾਂਦੇ, ਮੂਹਰੇ ਜਾ ਕੇ ਫੇਰ ਰੋਡ ਫੜਾਂਗੇ। ਓ ਭਾਈ ਸਾਹਿਬ, ਓ ਖਤਰਨਾਕ ਹੈ ਯਾਰ। ਏ ਹਾ ਹਾ ਹਾ। ਉਹ ਆ ਗਿਆ ਮੂਹਰੇ ਰੋਡ, ਟੇਢੇ ਰੋਡ ਤੇ ਚੜ ਜਾਂਗੇ ਆਪਾਂ। ਇੱਧਰ ਨੂੰ ਬਠਿੰਡੇ ਨੂੰ ਲੰਘ ਜਾਣਾ, ਇੱਧਰ ਨੂੰ ਬਠਿੰਡਾ, ਇੱਧਰ ਸੰਗਰੂਰ ਤੇ ਪਟਿਆਲਾ। ਆਪਾਂ ਸੰਗਰੂਰ ਪਟਿਆਲੇ ਵਾਲੇ ਤੇ ਆਨਾ। ਚਲੋ ਵੀ ਰੋਡ ਤੇ ਚੜਨ ਵਾਲੇ ਹੋ ਗਏ ਆਪਾਂ। ਓ ਭਾਈ ਸਾਹਿਬ, ਆਹ ਰੋਡ ਮਿਲ ਗਿਆ ਬਈ ਆ ਕੇ। ਦੇਖੋ ਟ੍ਰੈਫਿਕ ਕਿੰਨੀ ਵੱਧ ਗਈ ਇੱਥੇ, ਆਹ ਰੋਡ ਤੇ ਬਹੁਤ ਟ੍ਰੈਫਿਕ ਆ ਬਾਈ। ਆ ਗਏ ਆਪਾਂ ਵੱਡੇ ਰੋਡ ਤੇ ਦੁਬਾਰੇ, ਫੇਰ ਉਸੇ ਰੋਡ ਤੇ ਫੇਰ ਚੜ ਕੇ ਆ ਗਏ। ਵੱਜ ਗਏ 10, 10:30, ਸਵੇਰ ਦੇ ਵੱਜ ਗਏ 10:30। ਤਾਂ ਹੁਣ ਆਪਾਂ ਨਹਾ ਧੋ ਕੇ ਹੋ ਗਏ ਰੈਡੀ, ਕਿਉਂਕਿ ਅੱਜ ਜਾਣਾ ਆਪਾਂ ਬੋਤਲ ਲਵਾਉਣ, ਯਾਨੀ ਕਿ ਡਰਿਪ ਲਵਾਉਣ, ਕਿਉਂਕਿ 3-4 ਦਿਨ ਹੋ ਗਏ ਲਗਾਤਾਰ ਹੁਣ ਇਨਫੈਕਸ਼ਨ ਹੋਈ ਪਈ ਹੈ ਲੀਵਰ ਦੇ ਵਿੱਚ। ਥੋੜ੍ਹਾ ਜਿਹਾ OTPT ਵਧਿਆ ਪਿਆ ਤੇ ਇੱਕੋ ਜਿਹੜੀ CRP ਹੁੰਦੀ ਆ ਉਹ ਵੀ ਜ਼ਿਆਦਾ ਵਧੀ ਪਈ ਹੈ। ਉਹਦੀਆਂ 2 ਬੋਤਲਾਂ ਲੱਗ ਗਈਆਂ। ਉਹ ਡਾਕਟਰ ਕਹਿੰਦਾ ਸੀ ਵੀ ਇੱਕ ਲਾਸਟ ਬੋਤਲ ਲੱਗੂ ਤੀਜੀ, ਅੱਜ ਉਹ ਬੋਤਲ ਲਵਾ ਕੇ ਆਉਣਾ ਤੀਜੀ। ਦੇਖਦੇ ਹਾਂ ਹੌਲੀ ਹੌਲੀ ਰਿਕਵਰ ਹੋਊ, ਕਿਉਂਕਿ ਜਦੋਂ ਲੀਵਰ ਨੂੰ ਸੋਜ ਹੋ ਜਾਂਦੀ ਹੈ, ਲੀਵਰ 'ਚ ਇਨਫੈਕਸ਼ਨ ਹੋ ਜਾਂਦੀ ਹੈ, ਤਾਂ ਸਰੀਰ ਤੜਜੀ ਤੇ ਨਹੀਂ ਰਹਿੰਦਾ ਹੈਗਾ, ਯਾਨੀ ਕਿ ਸੁਸਤ ਸੁਸਤ ਜਿਹਾ ਮਹਿਸੂਸ ਹੋਇਆ ਰਹਿੰਦਾ, ਕੰਮ ਕਰਨ ਨੂੰ ਦਿਲ ਜਿਹਾ ਨਹੀਂ ਕਰਦਾ। ਤਾਂ ਹੁਣ ਜਾਂਦੇ ਹਾਂ ਇਹਦੇ ਨਹਾ ਧੋ ਕੇ, ਹੁਣ ਪਹਿਲਾਂ ਇਹ ਤੋਂ ਪਹਿਲਾਂ ਸਾਰੇ ਕੰਮ ਧੰਦੇ ਨਿਬੇੜ ਕੇ, ਡੰਗਰ ਪਸ਼ੂ ਦੇ ਕੱਖ ਕੰਡਾ ਲਿਆ ਕੇ ਸਾਰਾ ਓਕੇ ਰਿਪੋਰਟ ਕਰਕੇ ਨਹਾ ਧੋ ਕੇ ਚੱਲਦੇ ਹਾਂ ਹੁਣ ਆਪਾਂ। ਹੁਣ ਚੱਲਦੇ ਹਾਂ ਸਿੱਧੇ ਡਾਕਟਰ ਦੇ। ਆਜੋ ਮੋੜ ਵਾਲੇ ਦੇ। ਤਾਂ ਕਿਹੜੇ ਉਹਦਾ ਕੇਬਲ ਤਾਂ ਲਿਆਉਣੇ ਪੈਣਗੇ।
ਉਹ ਕੱਪੜੇ ਨਹੀਂ ਵਾਲੇ ਐਲਜੀ ਉਹਦੇ ਵੀ ਹੋਣਗੇ।
ਚੱਲ ਦੇਖ ਲੂੰ ਮੈਂ, ਪਤਾ ਕਰ ਲੂੰ।
ਜਾਂ ਨਹੀਂ ਹੁਣ ਮੈਂ
ਚੱਲ ਖੜਾ ਆਪਣਾ ਮੋਟਰਸਾਈਕਲ ਲੈ ਕੇ ਚੱਲਦੇ ਹਾਂ ਹੁਣ। ਹੈਂ, ਮੰਮੀ ਪਈ ਆ ਬਰਾਂਡੇ ਦੇ ਵਿੱਚ ਪੱਖਾ ਛੱਡੀ, ਠੰਡੀ ਠੰਡੀ ਹਵਾ ਲੱਗਦੀ ਆ ਮੰਮੀ।
ਹਾਂ, ਠੰਡੀ ਠੰਡੀ ਵਧੀਆ, ਠੰਡੀ ਠੰਡੀ ਲੱਗਦੀ।
ਹਾਂ, ਅੰਦਰ ਗਰਮੈਸ਼ ਆ ਨਾ, ਬਾਹਰੇ ਤਾਂ ਮੌਸਮ ਹੁਣ ਉਹ ਹੋ ਗਿਆ, ਚੇਂਜ ਹੋ ਗਿਆ।
ਹਾਂ।
ਅੱਜ ਕਿਹੜਾ ਮਹੀਨਾ ਚੜ ਗਿਆ?
ਅੱਸੂ।
ਸਾਉਣ, ਭਾਦੋਂ, ਅੱਸੂ।
ਇੱਕ ਅੱਸੂ।
ਹੁਣ ਤਾਂ ਠੰਡ ਦਾ ਟਾਈਮ ਸਟਾਰਟ ਹੋ ਗਿਆ ਨਾ, ਠੰਡ ਦੇ ਦਿਨ ਸ਼ੁਰੂ ਹੋ ਗਏ।
ਹਾਂ, ਪੈਰ ਤਾਂ ਠੰਡ ਨੇ ਪੈਰ ਧਰ ਲਿਆ।
ਠੰਡ ਨੇ ਪੈਰ ਧਰ ਲਿਆ ਬਈ, ਹੁਣ ਥੋੜੀ ਜਿਹੀ ਖੁਸ਼ੀ ਹੋਈ ਹੈ ਵੀ ਠੰਡ ਆਉਣੀ ਸ਼ੁਰੂ ਹੋ ਗਈ। ਆ ਸਿਰੇ ਵਾਲੀ ਚ ਵਧੀਆ ਲੱਗਦੀ ਆ ਉਹ ਜਿਹੜੀ ਤੇਰੇ ਵਾਲੀ ਸਾਈਡ ਆ, ਸਹੀ ਆ ਹੁਣ।
ਹੂੰ।
ਬਸ ਹੁਣ ਨਹੀਂ ਆਊਗੀ। ਪਹਿਲਾਂ ਬੋਤਲ ਉਰੇ ਲੱਗੀ ਸੀ ਬਈ ਆਪਣੇ ਹੱਥ 'ਚ, ਤਾਂ ਹੁਣ ਬਾਂਹ 'ਚ ਲਾਤੀ।
ਬੰਦ ਨੇ।
ਸੈੱਟ ਅਜੇ ਵੀ ਨਹੀਂ ਆਈ, ਦੇਖਦੇ ਹਾਂ ਕਿਵੇਂ ਕਿੱਥੇ ਸਹੀ ਲੱਗੂ। ਦੇਖ। ਦੋ ਟੀਕੇ ਲੱਗ ਗਏ ਬਈ, ਆਪਣਾ ਰਹਿ ਗਿਆ ਇੱਕ ਤੀਜਾ। ਸਹੀ ਹੈ।
ਉਹਨਾਂ ਨੇ ਕੱਢੇ।
ਹਾਂ, ਜਦੋਂ ਟੀਕੇ ਜਿਹੇ ਲੱਗ ਜਾਂਦੇ ਨੇ ਨਾ, ਅੰਦਰ ਐ ਸ਼ਾਂਤੀ ਜਿਹੀ ਆ ਜਾਂਦੀ ਆ ਵੀ ਯਾਰ ਠੀਕ ਆ।
ਹੂੰ।
ਹੁਣੇ ਆਇਆ ਬਈ ਤੂੰ ਇੱਥੇ?
ਮੈਨੂੰ 2-3 ਦਿਨ ਹੋਏ ਨੇ।
ਕਿਹੜਾ ਪਿੰਡ ਆ?
ਪਿੰਡ ਤਾਂ ਇਹੀ ਆਪਣਾ ਗੰਗਵਾਲ।
ਕਿਹੜੀ ਬੱਤੀ 'ਚ?
ਸੁਨਾਮੀ ਪੱਤੀ।
ਤੈਨੂੰ
ਮੈਂ ਕੰਮ ਕੁੰਮ ਤਾਂ ਹੀ ਕਰ ਲੈਂਦੇ ਹਾਂ।
ਨਹੀਂ ਪੂਰਾ ਯਾਰ, ਪੂਰੀ 100 ਦਾ 100% ਦੇਣਾ ਪੈਂਦਾ ਹਰੇਕ ਚੀਜ਼ ਨੂੰ ਚਲਾਉਣ ਖਾਤਰ।
ਮੈਂ ਹੁਣ ਬਲੱਡ ਸਹੀ ਆ ਰਿਹਾ।
ਬਸ ਉਦੋਂ ਤਕਲੀਫ ਹੁੰਦੀ ਹੈ ਜਦੋਂ ਮੈਂ ਤਿੰਨ ਟੀਕੇ ਲੱਗ ਗਏ ਬਈ ਬੋਤਲਾਂ ਦੇ ਵਾਂਗੂ। ਪਹਿਲਾਂ ਇੱਥੇ ਲੱਗਿਆ ਹੋਇਆ ਸੀ ਇੱਕ ਤੇ ਇੱਥੇ ਸਹੀ ਨਹੀਂ ਲੱਗਿਆ, ਫਿਰ ਇੱਥੇ ਬਾਂਹ ਜਿਹੀ ਚਲਾਈ। ਚਲੋ ਆ ਗਿਆ ਮੇਰਾ ਪੁੱਤ ਓਏ। ਕੀ ਕਹਿੰਦਾ? ਸੁੱਤਾ ਪਿਆ ਤੀ ਹੈ ਪੁੱਤ? ਸੁੱਤਾ ਪਿਆ ਤੀ? ਮੈਂ ਬੋਤਲ ਲਵਾ ਕੇ ਆਇਆ ਕੰਜਰਾ ਓਏ, ਮੈਂ ਬੋਤਲ ਲਵਾ ਕੇ ਆਇਆ, ਪਤਾ ਸੁੱਤਾ ਮੇਰਾ ਲੈਤੀ ਨਹੀਂ ਤਾਂ। ਬਸ ਠੀਕ ਆ, ਹਾਂ ਹੁਣ ਠੀਕ ਹੈ, ਹਾਂ ਹੁਣ ਠੀਕ ਆ ਪੁੱਤ, ਓਕੇ। ਖਾਣਾ ਕੁਛ?
ਚਾਹ ਪੀਣਾ, ਭੁੱਖ ਵਾਲੀ ਲੱਗੀ ਪਈ, ਬੋਤਲ ਜੀ ਲਾ ਕੇ ਭੁੱਖ ਲੱਗੀ, ਪਹਿਲਾਂ ਭੁੱਖ ਨਹੀਂ ਲੱਗੀ। ਮੰਮੀ ਆ ਲੈ ਜੈਕੋ, ਓਏ ਕਰ ਜਾ, ਚਾਹ ਚ ਮੂੰਹ ਪਾ ਲਿਆ ਤੀ
ਚਾਹ ਇਹ ਡੱਬੀ ਦੋ ਤਰ੍ਹਾਂ ਦਾ ਡੱਬੀ
ਹੈ। ਮੰਮੀ ਖੋਲ ਕੇ ਦਿੰਦੀ ਆ, ਉਹ ਪੱਖਾ ਲਾਈ ਨਹੀਂ ਆਪਾਂ।
ਮੈਂ ਤੈਨੂੰ ਕਹਿ
ਲਾ ਕੇ ਆਵਾਂ?
ਲਾ।
ਆਏ ਹਾਏ ਓਏ, ਬਿਮਾਰ ਬੰਦੇ ਨੂੰ ਉੱਠਣਾ ਪੈ ਗਿਆ ਬਾਈ ਓਏ। ਆ ਖੜਾ, ਉਹ ਚੱਕ ਲਿਆ ਓਏ ਜੱਟ ਨੇ।
ਚੱਕ ਲੈ।
ਹਾਂ,
ਇਹ ਹੋਰ ਹਿਸਾਬ ਨੇ।
ਇਹ ਕਹੇ ਜਿਹੇ ਨਿਕਲੇ ਮੰਮੀ?
ਪਤਾ ਨਹੀਂ, ਉੱਤੋਂ ਅੱਡ ਦੇ ਨੇ ਵਿੱਚ ਆ।
ਹੈ ਬਿਸਕੁਟ ਨੇ ਇਹ?
ਪਤਾ ਨਹੀਂ।
ਇਹ ਹੋਰ ਕੁਛ ਨਾ ਕੀ ਖਾਣ ਨੂੰ। ਐ ਪਤਲੇ ਪਤਲੇ ਪਾਪੜ ਜੇ, ਮੈਂ ਤਾਂ ਪਹਿਲੀ ਵਾਰ ਲੈ ਕੇ ਆਇਆ। ਕਿਵੇਂ ਲੱਗੇ ਖਾਣ ਨੂੰ? ਖਾਣ ਨੂੰ ਨਵੀਂ ਨਿੱਤ ਨਵੀਆਂ ਚੀਜ਼ਾਂ ਆਉਂਦੀਆਂ ਨੇ, ਹਰ ਵਾਰ ਕੋਈ ਵੱਖਰੀ ਚੀਜ਼ ਲਿਆ ਕੇ ਦੇਖਦੇ ਆ, ਐਂ ਲੱਗਦਾ ਹੁੰਦਾ ਪਹਿਲੀ ਵਾਰ ਖਾਧੀ। ਕੌਣ ਆ ਗਿਆ ਪਤਾ?
ਕੋਈ
ਹੂੰ
ਕੋਈ
ਲੈ ਖਾ ਗਿਆ ਤੂੰ? ਖਾ ਲਾ, ਰੱਖ ਲਾ।
ਕਿੰਨੇ ਰੁਪਏ ਕਿਲੋ?
20 ਦੀ।
ਕੋਈ ਨਹੀਂ, ਜ਼ਿਆਦਾ ਮਹਿੰਗੀ ਨਹੀਂ।
ਇਹਦੇ ਬਾਹਲੇ ਨੇ ਤਾਂ ਪਾ ਕੇ ਰੱਖਦੇ, ਹੋਰ ਖਾਂਦੇ ਆ।
ਆਹੀ ਨੇ।
ਆਹ ਚੀਜ਼ ਵਧੀਆ।
ਇਹਦੇ ਵਿੱਚ ਬਣਾ।
ਜਿਵੇਂ ਜੱਸੂ ਲਿਆਉਂਦੀ ਹੁੰਦੀ ਹੈ ਨਾ ਚੀਜ਼ਾਂ ਜੀਆਂ, ਉਹ ਨੇ। ਆਹ ਚੀਜ਼ ਵਧੀਆ ਲੱਗਦੀ ਆ ਮੈਨੂੰ। ਕੀ ਇਹ? ਫਿਊਜ਼ ਵਧੀਆ ਇਹ। ਚਾਕਲੇਟ ਆ। ਕਿਵੇਂ ਲੱਗੀ
ਵਧੀਆ ਨੇ।
ਤੈਨੂੰ ਓਏ? ਵਧੀਆ ਲੱਗੀ ਪਤਾ?
ਦੋ
ਇਹ 'ਚ ਕੀ ਆ ਮੰਮੀ?
ਬਿਸਕੁਟ।
ਆਹ ਕਿਹੋ ਜਿਹੇ ਬਿਸਕੁਟ ਨੇ?
ਦੋ ਨੇ।
ਦੋ ਬਿਸਕੁਟ ਨੇ ਤੁਹਾਡੀ ਭੈਣ ਦੀ।
ਦੋ ਹੀ ਨੇ ਲੱਗੇ ਸੀ।
ਉਹ ਲੈ, ਆ ਸਾਰੀ ਡੱਬੀ ਜੀ ਬਿਸਕੁਟ ਦੋ ਨੇ।
ਖਾ ਲੈ।
ਇਹਦਾ ਮਤਲਬ ਵੀ ਵਧੀਆ ਹੋਣਗੇ ਇਹ।
ਕੀ ਪਤਾ।
ਪੇੜੇ ਜਿਹੇ ਲੱਗਦੇ ਨੇ ਨਾ। ਸਾਰੀ ਡੱਬੀ 'ਚ ਬਿਸਕੁਟ ਦੋ ਨੇ ਯਾਰ।
ਹੋਰ ਦੋ ਹੀ ਨੇ, ਤਾਂ ਖੋਲੀ ਖੋਲੀ ਤਾਂ ਨਹੀਂ ਟਰੇ ਹੈ, ਟਰੇ 'ਚ ਦੋ ਹੀ ਬਿਸਕੁਟ ਹੁੰਦੇ ਹੋਣ।
ਹਾਈਡ। ਹਾਂ, ਵਿੱਚ ਜੈਮ ਜੀ ਆ।
ਆਹ ਤਾਂ ਜਮੀ ਹੱਦ ਹੋ ਗਈ, ਦੋ ਬਿਸਕੁਟ।
ਠੱਗੋ ਠੱਗ ਦੁਨੀਆ, ਠੱਗੋ ਠੱਗੀ ਹੈ।
ਹੂੰ, ਐਡੀ ਡੱਬੀ 'ਚ ਦੋ ਬਿਸਕੁਟ।
ਹੂੰ। ਆਹ ਇਹ 20 ਰੁਪਏ ਦੇ ਹੋਣਗੇ ਜੀ।
ਹੋਰ ਖਾ ਲਾ।
5 ਰੁਪਏ ਦੀ ਡੱਬੀ 10, 5 10 ਹੁੰਦੇ ਨੇ।
ਇਹ ਚੀਜ਼ ਚੀਜ਼ ਦਾ ਫਰਕ ਆ ਮਾਂ। ਅਸਲ ਬਿਸਕੁਟ ਆਹ ਨੇ ਕਣਕ ਦੇ ਆਟੇ ਦੇ।
ਹੂੰ।
ਤੂੰ ਵੀ ਨਾਲ ਹੀ ਮੰਡਿਆ ਪਿਆ ਓਏ ਬੈਲੀ ਜੱਟਾ। ਲੈ ਵੀ ਇਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਬਿਸਕੁਟ
ਹਾਂ ਬਾਪੂ।
ਨਿਊਟਰੀ ਚੋਇਸ। ਇਹ ਆ ਗਏ, ਇਹ ਆ ਗਏ ਵੱਡੇ ਬਿਸਕੁਟ, ਦੇਖੋ।
ਜਾ ਆਇਆ
ਹੁਣ ਤਾਂ ਰੱਜਿਆ ਹੋਇਆ।
ਅੰਦਰ ਜਾ ਕੇ ਆਇਆ ਮੈਂ ਜਾ ਕੇ ਅੰਦਰੋਂ ਫਿਰ ਆਇਆ।
ਆ ਖਾਣੀ ਆ, ਖਾਊਗਾ ਇਹ, ਚੱਕ, ਇਹ ਮਿੱਠੀ ਹੁੰਦੀ ਆ। ਰੋਜ਼ ਦੀ ਤਰ੍ਹਾਂ ਅੱਗੇ ਆਪਾਂ 3 ਵਜੇ ਬਾਗਲ ਦੇ ਬਾਹਰਲੇ ਘਰ ਦੇ ਵਿੱਚ ਆ ਜਾਂਦੇ ਹਾਂ। ਅੱਜ 4, 4:15 ਹੋ ਗਿਆ, ਅੱਜ ਆਪਾਂ ਨੂੰ ਕੰਮ ਹੋ ਗਿਆ ਸੀ। ਦੁਪਹਿਰੇ ਜੇ ਸੌਂਗੇ, ਨੀਂਦ ਆ ਗਈ, 3:30 ਵਜੇ ਉੱਠੇ ਦੀ ਤੇ ਅੱਧਾ ਹੀ ਘੰਟਾ ਘਰੇ ਲੱਗ ਗਿਆ ਦੁਬਾਰੇ ਰਿਕਵਰ ਜੇ ਹੋਣ ਤੇ, ਕਿਉਂਕਿ ਥੋੜ੍ਹੀ ਜਿਹੀ ਇਨਫੈਕਸ਼ਨ ਹੋਣ ਕਾਰਨ ਜੋ ਨੀਂਦ ਆ ਜਾਂਦੀ ਆ, ਦੁਬਾਰੇ ਹੌਲੀ ਹੌਲੀ ਸਰੀਰ ਭਖਦਾ। ਤੇ ਇਹ ਤੋਂ ਬਾਅਦ ਹੁਣ ਆਪਾਂ ਸਭ ਤੋਂ ਪਹਿਲਾਂ ਚੱਕਾਂਗੇ ਇਹਨਾਂ ਦਾ ਗੋਹਾ ਗੋਬਰ, ਉਦੋਂ ਬਾਅਦ ਝਾੜੂ ਝੂੜੂ ਲਾ ਕੇ ਪਾਣੀ ਪਿਆ ਕੇ, ਉਦੋਂ ਬਾਅਦ ਧਾਰਾਂ ਤੇ ਹੋ ਜੂ 5:30 ਵਜੇ ਧਾਰਾਂ ਕੱਢ ਕੇ, ਉਦੋਂ ਬਾਅਦ ਫਿਰ ਦੁਬਾਰੇ ਕੱਕਣ ਪਾ ਕੇ ਆਥਣੇ 7 ਵਜੇ ਆਪਾਂ 7:30 ਵਜੇ ਇੱਥੋਂ ਫ੍ਰੀ ਹੋਵਾਂਗੇ। ਆਹ ਸਾਰਾ ਚੱਕਣ ਵਾਲਾ ਬਈ, ਆਹ ਸਾਰਾ ਜਿਹੜਾ ਗੋਬਰ ਇਕੱਠਾ ਕੀਤਾ ਪਿਆ ਸਾਰਾ ਚੱਕ ਕੇ ਆਪਾਂ ਆਹ ਰੇਹੜੀ ਦੇ ਵਿੱਚ ਪਾਉਣਾ। ਲੈ ਵੀ ਗੋਬਰ ਚੱਕ ਕੇ ਸਾਰਾ ਆਪਾਂ ਪਾਤਾ ਰੇਹੜੀ ਦੇ ਵਿੱਚ, ਤਾਂ ਹੁਣ ਆਪਣਾ ਝਾੜੂ ਸਟਾਰਟ ਹੋ ਗਿਆ। ਤੇ ਰੋਜ਼ ਦੀ ਤਰ੍ਹਾਂ ਹੀ ਚੱਲਦਾ ਕੰਮ ਇਹ, ਦਿਨ ਵਿੱਚ ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ ਵੀ ਝਾੜੂ ਲੱਗ ਜਾਂਦਾ। ਦੇਖੋ ਇਹ 'ਚ ਵੀ ਜ਼ਰੂਰੀ ਹੈ ਧੋਣਾ, ਇੰਨਾ ਜ਼ਿਆਦਾ ਜ਼ਰੂਰੀ ਨਹੀਂ ਜਿੰਨਾ ਜ਼ਰੂਰੀ ਹੈ ਝਾੜੂ ਲਾਉਣਾ, ਕਿਉਂਕਿ ਜੇ ਧੋਵਾਂਗੇ ਤਾਂ ਗਾਈਆਂ ਦੇ ਥਣਾਂ 'ਚ ਇਨਫੈਕਸ਼ਨ ਹੋ ਜਾਂਦੀ ਹੈ, ਤਾਂ ਥਣਾਂ ਦੇ ਵਿੱਚ ਸਿੱਦੀਆਂ ਆਉਣ ਲੱਗ ਜਾਂਦੀਆਂ ਨੇ। ਜੇ ਆਪਾਂ ਝਾੜੂ ਲਾਵਾਂਗੇ, ਝਾੜੂ ਨਾਲ ਇਨਫੈਕਸ਼ਨ ਨਹੀਂ ਹੁੰਦੀ। ਤਾਂ ਝਾੜੂ ਚਾਹੇ ਦੋ ਵਾਰੀ ਚਾਹੇ ਤਿੰਨ ਵਾਰੀ ਲਾ ਸਕਦੇ ਹਾਂ, ਪਰ ਰੋਜ਼ ਧੋਣਾ ਨਹੀਂ ਹੈਗਾ। ਜੇ ਧੋਣਾ ਤਾਂ ਨਾਲ ਦੀ ਨਾਲ ਆਪਾਂ ਨੂੰ ਲਾਲ ਜਿਹੀ ਪਟਾਸੀ ਵਾਲੀ ਦਵਾਈ ਪਾਉਣੀ ਚਾਹੀਦੀ ਹੈ, ਥੱਲੇ ਛਿੜਕਾਅ ਕਰਦੇ। ਜੇ ਫਰਸ਼ ਧੋਤਾ ਹੋਵੇ ਤਾਂ ਵੀ ਕੀਟਾਣੂ ਮਰ ਜਾਂਦੇ ਨੇ, ਤਾਂ ਮਸਟਾਈਟ ਨਹੀਂ ਹੁੰਦੀ। ਅੰਦਰ ਨੇ ਆਪਣੇ ਕੋਲੇ ਝੋਟੀਆਂ ਬਈ, ਆ ਵੀ ਕੱਟਾ, ਉਹ ਪਰਲੀ ਸਾਈਡ ਵੀ ਕੱਟਾ। ਆ ਦੋ ਝੋਟੀਆਂ ਨੇ ਤਾਜ਼ੀਆਂ ਸੂਈਆਂ ਹੋਈਆਂ ਨੇ, ਚੰਗੇ ਦੁੱਧ ਵਾਲੀਆਂ ਨੇ ਦੋਏ ਝੋਟੀਆਂ, ਦੋ ਹੀ ਤਾਜ਼ੀਆਂ ਨੇ। ਆ ਬਾਹਰਲੀ ਸਾਈਡ ਆਪਣੇ ਕੋਲੇ ਗਾਈਆਂ ਨੇ, ਇਹ ਵੀ ਚੰਗੇ ਦੁੱਧ ਵਾਲੀਆਂ ਨੇ, ਜਾਣੀ ਕਿ 14-15 ਕਿਲੋ ਦੁੱਧ ਵਾਲੀਆਂ ਨੇ, ਜ਼ਿਆਦੇ ਵਾਲੀਆਂ ਨਹੀਂ ਹੈਗੀਆਂ। ਆਹ ਭਲੂਣ ਆ, ਹਜੇ ਟੀਕਾ ਭਰਾਇਆ ਹੋਇਆ ਤੇ ਦੇਖੋ ਪਹਿਲੇ ਸੂਏ ਸੂਣਾ ਨੇ, ਹਜੇ ਤਾਂ ਟੀਕਾ ਭਰਾਏ ਨੂੰ ਥੋੜ੍ਹਾ ਚਿਰ ਹੀ ਹੋਇਆ ਇਹਦੇ।
ਉਹ ਜਾਣੀ ਕਿ 14-15 ਕੁ ਦੀ ਰੇਂਜ 'ਚ ਨੇ, ਜ਼ਿਆਦਾ ਦੁੱਧ ਵਾਲੀਆਂ ਨਹੀਂ। ਆਹ ਝੋਟੀਆਂ ਵਧੀਆ ਦੁੱਧ ਵਾਲੀਆਂ ਨੇ, ਦੋ ਤਾਜ਼ੀਆਂ ਨੇ, ਸਿਰਾ ਲਾਉਂਦੀਆਂ ਨੇ ਸਿਰਾ। ਹੁਣ ਇਹਨਾਂ ਥੱਲੋਂ ਬਾਹਰੋਂ ਤਾਂ ਸਾਫ ਸਫਾਈ ਕਰਤਾ ਤੇ ਇੰਨਾ ਕੁ ਕੂੜਾ ਨਿਕਲਿਆ, ਝਾੜੂ ਮਾਰ ਕੇ ਜਮਾਂ ਥਾਂ ਪੱਧਰਾ ਹੋ ਗਿਆ, ਜਮਾਂ ਸਾਫ ਸੁਥਰਾ। ਦੇਖੋ ਜੀ ਲੱਗਦਾ ਦੇਖ ਕੇ। ਪੱਖੇ ਚੱਲੀ ਜਾਂਦੇ ਰਹਿੰਦੇ ਨੇ, ਚਾਰ ਪੱਖੇ, ਦੋ ਅੰਦਰ ਦੋ ਬਾਹਰੇ। ਤਾਂ ਹੁਣ ਇਹਨਾਂ ਥੱਲੇ ਝਾੜੂ ਮਾਰਨਾ ਰਹਿ ਗਿਆ, ਨਾਲੇ ਨਮਾਉਣੇ ਹੁਣ ਇਹਨਾਂ ਨੂੰ, ਪਾਣੀ ਪੂਣੀ ਪੀ ਕੇ ਦੁਬਾਰਾ ਚੱਲਣਗੀਆਂ, ਹਨਾ ਬਈ। ਸੀਲ ਬਹੁਤ ਨੇ, ਸੀਲ ਠੰਡੀਆਂ ਇੰਨੀਆਂ ਨੇ, ਘਰੇ ਰੱਖਣ ਵਾਲੀਆਂ ਝੋਟੀਆਂ ਨੇ, ਸੋਹਣੀਆਂ ਸੁਨੱਖੀਆਂ। ਰੋਟੀ ਖਾ ਕੇ ਤਾਂ ਆਪਾਂ ਸ਼ਹਿਰ ਤੇ ਜਾਂਦੇ ਹਾਂ ਹੁਣ ਗੇੜਾ ਗੂੜਾ ਦੇਣ, ਗੱਲਾਂ ਬਾਤਾਂ ਮਾਰਾਂਗੇ ਮੋੜਾਂ ਮੂੜਾਂ ਤੇ ਬਹਿ ਕੇ, ਦਿਖਾਉਣਾ ਤੁਹਾਨੂੰ ਸਾਡੀਆਂ ਬੀਹਾਂ ਦੇ ਰੰਗ, ਗਲੀਆਂ ਦੇ ਰੰਗ, ਮੋੜਾਂ ਦੇ ਰੰਗ, ਵੀ ਸ਼ਾਮ ਨੂੰ ਮਹਿਫਲ ਕਿੱਦਾਂ ਹੁੰਦੀਆਂ ਪਿੰਡਾਂ ਦੇ ਵਿੱਚ। ਪਿੰਡ ਵਾਲੇ ਤਾਂ ਜਾਣਦੇ ਨੇ ਖੈਰ, ਬਾਕੀ ਜਿਹੜੇ ਸ਼ਹਿਰੀ ਨੇ ਉਹ ਵੀ ਦੇਖ ਲਓ। ਆ ਗਿਆ ਆਪਣਾ ਖੂਹ, ਜਿੱਥੋਂ ਕਿ ਆਪਣੇ ਸਾਰੀ ਪੱਤੀ, ਜਿਵੇਂ 8 ਪੱਤੀਆਂ ਨੇ ਆਪਣੇ, ਹਰੇਕ ਪੱਤੀ ਦਾ ਆਪੋ ਆਪਣਾ ਖੂਹ ਹੁੰਦਾ ਸੀ ਜਿੱਥੋਂ ਪਾਣੀ ਪੀਂਦੇ ਹੋਣਗੇ ਪੁਰਾਣੇ ਸਮੇਂ ਦੇ ਵਿੱਚ, ਜਦੋਂ ਪਾਣੀ ਦੀ ਬਹੁਤ ਘਾਟ ਹੁੰਦੀ ਸੀ। ਆਹ ਖੂਹ ਉਦੋਂ ਬਹੁਤ ਉੱਚਾ ਹੁੰਦਾ ਸੀ, ਕਹਿੰਦੇ ਘੱਟੋ ਘੱਟ 12-15 ਫੁੱਟ ਉੱਚਾ ਹੁੰਦਾ ਸੀ। ਹੁਣ ਬਰੋਬਰ ਸੜਕਾਂ ਹੋਈਆਂ ਪਈਆਂ ਨੇ। ਆਹ ਖੂਹ ਆ ਦੇਖੋ, ਹੁਣ ਤਾਂ ਬਹੁਤ ਸੋਹਣਾ ਬਣ ਗਿਆ। ਪਹਿਲੇ ਇਹਦੇ ਆਲੇ ਦੁਆਲੇ ਪਾਥੀਆਂ ਰੂੜੀਆਂ ਲੱਗੀਆਂ ਹੁੰਦੀਆਂ, ਤਾਂ ਹੁਣ ਤਾਂ ਬੈਠਣ ਨੂੰ ਬਹੁਤ ਸ਼ਾਨਦਾਰ ਬਣ ਚੁੱਕਿਆ। ਆਹ ਉੱਦਾਂ ਇਹਦੇ ਹਲਟੀ ਵੀ ਲੱਗੀ ਹੋਈ ਆ ਭਮੀਰੀ ਜੀ। ਆਹ ਸਾਰਾ ਖੂਹ ਆ ਗਿਆ, ਸ਼ਾਇਦ ਚੈਨਲ 'ਚ ਨਾ ਦੀਂਦਾ ਹੋਵੇ, ਇੱਧਰੋਂ ਦਿਖਾਉਣਾ ਤੁਹਾਨੂੰ। ਇੱਥੋਂ ਪੁਰਾਣੇ ਸਮੇਂ ਦੇ ਵਿੱਚ ਦਾਦੇ ਪੜਦਾਦਿਆਂ ਦੇ ਵੀ ਪੜਦਾਦੇ ਇੱਥੋਂ ਪਾਣੀ ਪੀਂਦੇ ਹੁੰਦੇ ਸੀ। ਖੂਹ ਬਹੁਤ ਸਾਂਭ ਕੇ ਰੱਖਿਆ ਆਪਣੇ ਪਿੰਡ ਦੇ ਵਿੱਚ, ਜਿੰਨੇ ਖੂਹ ਨੇ ਸਾਰੇ ਸਾਂਭੇ ਹੋਏ ਨੇ ਪਿਛਲੇ ਸਮੇਂ ਤੋਂ, ਕਾਫੀ ਟਾਈਮ ਤੋਂ। ਤਾਂ ਇਹ ਖੂਹ ਪਾਥੀਆਂ ਪੂਥੀਆਂ ਨਾਲ ਘਿਰ ਗਏ ਸੀ, ਗਹਾਰੇ ਲਾਤਰੀ ਪਾਥੀਆਂ ਲਾਤੀਆਂ, ਬੈਠਣ ਨੂੰ ਥਾਂ ਇਹਨਾਂ ਤੇ ਹੈ ਨਹੀਂ ਸੀਗਾ। ਤਾਂ ਹੋ ਗਏ ਘੱਟੋ ਘੱਟ 10-12 ਸਾਲ ਇਹ ਇਹਨਾਂ ਤੇ ਕੰਮ ਕੀਤੇ ਨੂੰ। ਤਾਂ ਫਿਰ ਕੋਈ ਸਮਾਂ ਆਇਆ ਜਦੋਂ ਸਾਰੇ ਖੂਹ ਖਾਲੀ ਕਰਾਏ ਗਏ, ਸਾਫ਼ ਕਰੇ ਗਏ, ਤੇ ਬੈਠਣ ਨੂੰ ਵੀ ਹੁਣ ਬਹੁਤ ਸੋਹਣੀ ਸੱਥ ਬਣੀ ਹੋਈ ਹੈ। ਤਾਂ ਬਜ਼ੁਰਗ ਸਾਰਾ ਦਿਨ ਇੱਥੇ ਬੈਠੇ ਰਹਿੰਦੇ ਨੇ। ਦੇਖੋ ਪੱਖਾ ਵੀ ਲੱਗਿਆ ਹੋਇਆ ਸਾਹਮਣੇ, ਵੱਡਾ ਪੱਖਾ, ਦੋ ਟੇਬਲ ਲੱਗੇ ਹੋਏ ਨੇ, ਬਾਕੀ ਸਾਰੀਆਂ ਕੁਰਸੀਆਂ ਲੱਗੀਆਂ ਹੋਈਆਂ ਨੇ। ਗਰਮੀ 'ਚ ਸਾਹਮਣੇ ਬੈਠਣ ਨੂੰ ਪੂਰੀ ਫੈਸਿਲਿਟੀ ਅਵੇਲੇਬਲ ਲੱਗੇ ਹੋਇਆ। ਦੇਖੋ ਆਹ ਨੇ ਆਪਣੇ ਪਿੰਡ ਦੇ ਰੰਗ। ਦੇ ਵੱਜ ਗਏ 10, 10 ਵਜੇ ਆਪਾਂ ਆਏ ਆ ਘਰ, ਹਜੇ ਨਹਾ ਕੇ ਹਟੇ ਆ। ਤਾਂ ਅੱਜ ਦਾ vlog ਆਪਣੇ ਤੱਕ ਦੀ ਵੀਡੀਓ ਵਧੀਆ ਲੱਗੀ ਲਾਈਕ ਅਤੇ ਸ਼ੇਅਰ ਕਰ ਦਿਓ ਜੀ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। So okay guys, bye bye, take care.